ਮੋਹਾਲੀ ਫੇਸ 4 ਦੇ ਫੋਰੈਂਸਿਕ ਸਾਇੰਸ ਲੈਬ ਦੇ ਤਮਾਮ ਗਜ਼ਟਡ ਅਫਸਰ, ਕਲਾਸ 1 ਅਫਸਰ ਹੜਤਾਲ ਤੇ ਚੱਲ ਰਹੇ ਨੇ। ਹੜਤਾਲ ਦਾ ਕਾਰਨ ਡਾਇਰੈਕਟਰ ਵੱਲੋਂ ਮਿਸਬਿਹੇਵ ਹੈ। ਇੱਕ ਮਹਿਲਾ ਅਫਸਰ ਦੇ ਲਈ ਜਾਤੀ ਸੂਚਕ ਸ਼ਬਦ ਜਿਹੜੇ ਇਸਤੇਮਾਲ ਕਰਨ ਦੇ ਕਰਕੇ ਇਹ ਹੜਤਾਲ ਕੀਤੀ ਜਾ ਰਹੀ ਹੈ। ਹੋਰ ਵੀ ਕੁਝ ਮੰਗਾਂ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਤਮਾਮ ਅਫਸਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੈਡਮ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਕੀ ਹੋਇਆ ਸੀ। ਮੈਡਮ, ਤੁਹਾਡਾ ਨਾਮ ਪਹਿਲਾਂ ਦੱਸ ਦਿਓ ਕੀ ਹੈ?
ਮੇਰਾ ਨਾਮ ਡਾਕਟਰ ਸੰਦੀਪ ਕੌਰ ਹੈ, ਅਸਿਸਟੈਂਟ ਡਾਇਰੈਕਟਰ।
ਅੱਛਾ ਜੀ, ਕੀ ਗੱਲਬਾਤ ਹੋਈ ਸੀ? ਡਾਇਰੈਕਟਰ ਵੱਲੋਂ ਜਿਹੜੇ ਤੁਹਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ, ਉਹ ਕੀ ਸ਼ਬਦ ਸੀਗੇ ਜਾਂ ਕਿਸ ਤਰੀਕੇ ਦੀ ਗੱਲਬਾਤ ਸੀ?
ਕਿਸੇ ਪਾਰਟਿਕੂਲਰ ਕੇਸ ਨੂੰ ਲੈ ਕੇ ਕਾਫੀ ਦਿਨਾਂ ਤੋਂ ਲਾਈਕ ਸਰ ਇੱਕ ਸਾਡੀ ਜਿਹੜੀ ਮਤਲਬ ਸੀਲ ਮੋਹਰ ਲਗਾਉਣ ਵਾਲੀ ਹੁੰਦੀ ਹੈ ਲਾਕ ਵਾਲੀ, ਉਹ ਮੰਗ ਕਰ ਰਹੇ ਸੀਗੇ, ਜਿਹੜੇ ਕਿ ਸਾਡੀ ਕੋਈ ਵੀ ਜਿਹੜਾ ਕੇਸ ਸਾਡੇ ਕੋਲ ਰਿਸੀਵ ਹੋ ਜਾਂਦਾ, ਉਹਦੀ ਚੇਨ ਆਫ ਕਸਟਡੀ ਨੂੰ ਮੇਨਟੇਨ ਕਰਨ ਵਾਸਤੇ ਸਪੈਸੀਫਿਕ ਡਿਵੀਜ਼ਨ ਦੀ ਹੁੰਦੀ ਹੈ, ਜਿਹੜੀ ਕਿ ਡਾਇਰੈਕਟਰ ਦੀ ਕਸਟਡੀ 'ਚ ਹੋਣੀ ਬਣਦੀ ਨਹੀਂ ਸੀਗੀ।
ਹੂੰ ਹੂੰ ਹੂੰ
ਤਾਂ ਉਹ ਕਿਸੇ ਪਾਰਟਿਕੂਲਰ ਕੇਸ ਨੂੰ ਲੈ ਕੇ ਜਿਹੜਾ ਹੈਗਾ ਆ, ਉਹ ਕਾਫੀ ਦਿਨਾਂ ਤੋਂ ਡਿਮਾਂਡ ਕਰ ਰਹੇ ਸੀਗੇ।
ਹੂੰ
ਤਾਂ 3 ਤਰੀਕ ਨੂੰ, 3 ਜਨਵਰੀ 2025 ਨੂੰ ਉਹਨਾਂ ਨੇ ਮਤਲਬ ਕਿ ਰੂਟੀਨ ਦੀ ਤਰ੍ਹਾਂ ਚੈੱਕ ਕਰਨ ਵਾਸਤੇ ਆਏ, ਜਿੱਦਾਂ ਅੱਗੇ ਵੀ ਆਂਦੇ ਰਹਿੰਦੇ ਸੀਗੇ।
ਜੀ।
ਤਾਂ ਉਹਨਾਂ ਨੇ ਆਂਦੇ ਸਾਰ ਹੀ ਲਾਈਕ ਡਿਮਾਂਡ ਕਰਨੀ ਸ਼ੁਰੂ ਕਰ ਦਿੱਤੀ ਮੋਹਰ ਦੀ ਕਿ ਮੋਹਰ ਦਿਓ ਮੈਨੂੰ, ਮੋਹਰ ਦਿਓ, ਮੋਹਰ ਕਿੱਥੇ ਹੈਗੀ ਆ?
ਹੂੰ
ਮੈਂ ਕਿੰਨੇ ਦਿਨਾਂ ਦਾ ਤੁਹਾਡੇ ਕੋਲੋਂ ਮੋਹਰ ਮੰਗ ਰਿਹਾ ਹੈਗਾ, ਵੀ ਤੁਸੀਂ ਮੈਨੂੰ ਮੋਹਰ ਕਿਉਂ ਨਹੀਂ ਦੇ ਰਹੇ ਹੈਗੇ?
ਹੂੰ ਹੂੰ
ਤਾਂ ਮੈਂ ਕਿਹਾ ਵੀ ਸਰ, ਕਾਈਂਡਲੀ ਤੁਸੀਂ ਬੈਠੋ, ਬੈਠ ਕੇ ਮੇਰੇ ਨਾਲ ਡਿਸਕਸ ਕਰੋ, ਕਿਉਂਕਿ ਇਹ ਮੇਰੀ ਚੇਨ ਆਫ ਕਸਟਡੀ the part ਆ, ਇਹ ਤੁਹਾਡੇ ਕੋਲ ਹੋਣੀ ਬਣਦੀ ਨਹੀਂ ਹੈਗੀ, ਵੀ ਤੁਸੀਂ ਐਟਲੀਸਟ ਮੈਨੂੰ ਦੱਸੋ ਤਾਂ ਸਹੀ ਵੀ ਤੁਹਾਨੂੰ ਚਾਹੀਦੀ ਕਾਹਦੇ ਵਾਸਤੇ ਆ।
ਹੂੰ ਕਿੱਥੇ ਮੋਹਰ ਲਗਾਉਣੀ ਆ ਮਤਲਬ?
ਹਾਂ, ਮਤਲਬ ਕਿਸ ਚੀਜ਼ ਵਾਸਤੇ ਚਾਹੀਦੀ ਹੈ? ਸਾਡੇ ਕੇਸ ਐਗਜ਼ਿਬਿਟਸ ਤੇ ਰਿਪੋਰਟਸ ਜਿਹੜੀਆਂ ਜਾਂਦੀਆਂ, ਉਹਨਾਂ ਤੇ ਲੱਗ ਕੇ ਜਾਂਦੀ ਹੈ, ਜਿਹੜੀ ਕਿ ਡਿਵੀਜ਼ਨ ਸਪੈਸੀਫਿਕ ਹੁੰਦੀਆਂ ਆ। ਉਹਨਾਂ ਦੇ ਕੋਲ ਤਾਂ ਐਸੀ ਕੋਈ ਚੀਜ਼ ਸੀਗੀ ਨਹੀਂ, ਠੀਕ ਹੈ।
ਹੂੰ ਹੂੰ
ਤਾਂ ਉਹਨਾਂ ਨੇ ਲਾਈਕ ਆਪਣਾ ਕਾਫੀ ਜ਼ੋਰ-ਜ਼ੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੁਹਾਨੂੰ ਅਫਸਰਾਂ ਤੋਂ ਇਹ ਕਰਾ ਦੂੰਗਾ, ਉਹ ਕਰਾ ਦੂੰਗਾ। ਮਤਲਬ ਬੋਲਦੇ ਬੋਲਦੇ ਹੀ ਉਹਨਾਂ ਨੇ ਆਬਜੈਕਸ਼ਨੇਬਲ ਤੇ ਕਾਸਟ ਰਿਲੇਟਡ ਵਰਡਸ ਮੇਰੇ ਸਬਆਰਡੀਨੇਟ ਸਟਾਫ ਦੇ ਸਾਹਮਣੇ ਮੈਨੂੰ ਬੋਲੇ ਹੈਗੇ ਆ।
ਹੂੰ
ਤਾਂ ਉਹਦੇ ਰਿਗਾਰਡਿੰਗ ਲਾਈਕ ਸੀਨੀਅਰ ਆਫੀਸਰਸ ਨੂੰ, ਪੁਲਿਸ ਪਰਸਨਲਸ ਨੂੰ, ਕਮਿਸ਼ਨ ਦੇ ਵਿੱਚ ਵੀ ਆਲਦੋ ਕੰਪਲੇਂਟਸ 3 ਤਰੀਕ ਦੀਆਂ ਕੀਤੀਆਂ ਹੋਈਆਂ, 7 ਤਰੀਕ ਦੀਆਂ ਕੀਤੀਆਂ ਹੋਈਆਂ, ਰਿਮਾਈਂਡਰਸ ਵੀ ਹੁਣ ਕੱਲ ਭੇਜ ਦਿੱਤੇ ਆ, ਬਟ ਟਿਲ ਡੇਟ ਤੱਕ ਕੋਈ ਐਕਸ਼ਨ ਨਹੀਂ ਹੋਇਆ, ਕੋਈ ਡਿਪਾਰਟਮੈਂਟਲ ਐਕਸ਼ਨ ਨਹੀਂ ਹੋਇਆ, ਕੋਈ ਪੁਲਿਸ ਵੱਲੋਂ ਇਨਕੁਆਇਰੀ ਜਾਂ ਕੋਈ FIR ਨਹੀਂ ਹੋਈ ਹੈਗੀ।
ਹੂੰ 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 ਹੂੰ
ਲਾਈਕ ਇਹ ਬਹੁਤ ਹੁਣ 20 ਦਿਨ ਹੋਣ ਵਾਲੇ ਆ ਇਸ ਇਨਸੀਡੈਂਟ ਨੂੰ, ਮਤਲਬ ਕੋਈ ਜਸਟਿਸ ਨਹੀਂ ਮਿਲ ਰਿਹਾ ਹੈਗਾ।
ਹੂੰ ਹੂੰ
ਤਾਂ ਉਸੇ ਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਇੱਥੇ ਪੈਨ ਡਾਊਨ ਸਟ੍ਰਾਈਕ ਤੇ ਆ।
ਹੂੰ
ਉਹਦੇ ਬਾਰੇ ਅਫਸਰਾਂ ਨੂੰ ਉੱਪਰ ਇੰਟੀਮੇਟ ਵੀ ਕੀਤਾ ਗਿਆ ਸੀਗਾ ਕਿ ਸਾਡੇ ਨਾਲ ਇਦਾਂ ਦੇ ਇਨਸੀਡੈਂਟ ਹੋ ਰਹੇ ਆ, ਬਾਕੀ ਵੀ ਮਾਹੌਲ ਬਹੁਤ ਜ਼ਿਆਦਾ ਖਰਾਬ ਹੈਗਾ ਆ ਆਫਿਸ ਦਾ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਸਾਈਡ ਬਾਈ ਸਾਈਡ ਚੱਲ ਰਹੀਆਂ, ਜਿਹੜੇ ਨਾਲੇ ਸਾਡੇ ਡਾਇਰੈਕਟਰ ਹੈਗੇ ਆ ਇਹ, ਹੀ is on extension.
ਹੂੰ
ਹਾਂਜੀ, ਡਾਕਟਰ ਅਸ਼ਵਨੀ ਕਾਲੀਆ ਨੇ, ਠੀਕ ਹੈ।
ਅੱਛਾ, ਨਾਮ ਕੀ ਉਹਨਾਂ ਦਾ? ਹੂੰ
ਤੇ ਸਰਕਾਰ ਨੇ ਉਹਨਾਂ ਨੂੰ ਲਾਈਕ ਐਕਸਟੈਂਸ਼ਨ ਵੀ ਦਿੱਤੀ ਹੈ। ਬਾਕੀ ਮੇਰੇ ਸੀਨੀਅਰ ਅਧਿਕਾਰੀ, ਹਾਂ, 31 ਤਰੀਕ ਨੂੰ, 31 ਦਸੰਬਰ ਨੂੰ ਰਿਟਾਇਰ ਹੋ ਚੁੱਕੇ ਆ।
ਰਿਟਾਇਰ ਹੋ ਚੁੱਕੇ ਆ ਤੇ ਉਸ ਤੋਂ ਬਾਅਦ ਐਕਸਟੈਂਸ਼ਨ ਮਿਲੀ ਹੈ। ਹੂੰ ਅੱਛਾ,
ਲਾਈਕ ਬਾਕੀ ਮੇਰੇ ਸੀਨੀਅਰ ਅਧਿਕਾਰੀ ਇਹਦੇ ਬਾਰੇ ਤੁਹਾਨੂੰ ਹੋਰ ਇਨਫੋਰਮੇਸ਼ਨ ਦੇ ਦੇਣਗੇ ਕਿ ਬਾਕੀ ਉਹ ਲਾਈਕ ਕਿਸ ਕਿਸ ਤਰ੍ਹਾਂ ਦੀਆਂ ਸਾਡੇ ਦਫ਼ਤਰ ਵਿੱਚ ਪ੍ਰੋਬਲਮਸ ਆ ਜਿਹੜੀਆਂ ਅਸੀਂ ਫੇਸ ਕਰ ਰਹੇ ਹੈਗੇ ਆ।
ਸ਼ਿਕਾਇਤ ਜਿਹੜੀ ਦਿੱਤੀ ਆ ਤੁਸੀਂ, ਉਹ ਐਸਐਸਪੀ ਲੈਵਲ ਤੇ ਦਿੱਤੀ ਹੈ ਜਾਂ ਫਿਰ ਡੀਜੀਪੀ ਲੈਵਲ ਜਾਂ ਫਿਰ ਗ੍ਰਹਿ ਸਕੱਤਰ ਦੇ ਲੈਵਲ ਤੇ?
ਐਸਐਸਪੀ ਲੈਵਲ, ਗ੍ਰਹਿ ਸਕੱਤਰ ਨੂੰ ਵੀ ਦਿੱਤੀ ਹੈ, ਠੀਕ ਹੈ, ਡੀਜੀਪੀ, ਐਸਐਸਪੀ, ਹਰ ਜਗ੍ਹਾ ਤੇ ਦਿੱਤੀ, ਕਮਿਸ਼ਨ 'ਚ ਵੀ ਦਿੱਤੀ ਹੈਗੀ ਚੇਅਰਮੈਨ ਨੂੰ, ਤੇ ਬਟ ਟਿਲ ਡੇਟ ਤੱਕ ਕੋਈ ਐਕਸ਼ਨ ਨਹੀਂ ਹੋਇਆ ਹੈਗਾ।
ਅੱਛਾ, ਕੋਈ ਕਾਰਵਾਈ ਕੋਈ ਕਿਸੇ ਦੇ ਕਹਿਣ ਤੇ ਵੀ ਨਹੀਂ ਹੋਈ? ਅਗਰ ਗ੍ਰਹਿ ਸਕੱਤਰ ਦੇ ਨੌਲੇਜ 'ਚ ਹੈ ਮਾਮਲਾ ਤਾਂ ਫਿਰ ਤਾਂ ਕਾਰਵਾਈ ਹੋਣੀ ਚਾਹੀਦੀ, ਇੱਕ ਮਹਿਲਾ ਲਈ ਇਸ ਤਰ੍ਹਾਂ ਦੇ ਇਸਤੇਮਾਲ।
ਆਲਦੋ ਅਸੀਂ ਸਾਰੇ ਆਫੀਸਰਸ ਨੂੰ ਜਿੱਦਣ ਸਾਨੂੰ ਅਸੀਂ ਟਾਈਮ ਲਿਆ ਹੈਗਾ ਆ, ਉਦੋਂ ਦੱਸ ਕੇ ਵੀ ਆਏ ਹੈਗੇ ਆ ਉਹਨੂੰ ਵੀ, ਲਾਈਕ 16 ਤਰੀਕ ਤੋਂ ਅੱਜ ਦੇਖ ਲਓ ਕਿੰਨੇ ਦਿਨ ਹੋ ਗਏ, ਮਤਲਬ ਟਿਲ ਡੇਟ ਤੱਕ ਕੋਈ ਵੀ ਉਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਐਕਸ਼ਨ ਨਹੀਂ ਹੋਇਆ। ਉਲਟਾ ਸਾਨੂੰ ਸਾਰਿਆਂ ਨੂੰ ਸ਼ੋ ਕਾਜ਼ ਨੋਟਿਸ ਕੱਢੇ ਗਏ ਹੈਗੇ ਆ, ਸਮੂਹ ਸਟਾਫ ਨੂੰ, ਕਿ ਤੁਹਾਨੂੰ ਅਗਰ ਤੁਸੀਂ ਹਾਂ, ਨੋ ਵਰਕ ਨੋ ਪੇ ਵਾਲਾ ਲਿਖ ਕੇ ਜਿਹੜੇ ਹੈਗੇ ਸ਼ੋ ਕਾਜ਼ ਨੋਟਿਸ ਜਾਰੀ ਹੋਏ ਆ ਸਾਰਿਆਂ ਨੂੰ।
ਹੁਣ ਮੰਗ ਕੀ? ਅੱਛਾ, ਡਿਊਟੀ ਤੇ ਗੈਰ ਹਾਜ਼ਰੀ ਨੂੰ ਲੈ ਕੇ। ਹੂੰ ਹੂੰ ਇਹ ਡਾਇਰੈਕਟਰ ਵੱਲੋਂ ਜਾਰੀ ਹੋਏ?
ਨਹੀਂ, ਇਹ ਸਾਨੂੰ ਉੱਪਰੋਂ ਹੋਮ ਡਿਪਾਰਟਮੈਂਟ ਤੋਂ ਹੋਏ ਆ।
ਅੱਛਾ ਅੱਛਾ।
ਹਾਂਜੀ।
ਤਾਂ ਸਾਡੇ ਨਾਲ ਹੋਰ ਵੀ ਇੱਥੇ ਸੀਨੀਅਰ ਆਫੀਸਰ ਮੌਜੂਦ ਨੇ। ਤੁਹਾਡਾ ਨਾਮ ਕੀ ਹੈ ਜੀ ਸਰ?
ਸਰ ਆਓ।
ਸਰ, ਬਲਵਿੰਦਰ ਸਿੰਘ।
ਅੱਛਾ ਬਲਵਿੰਦਰ ਸਿੰਘ ਜੀ, ਪਹਿਲਾਂ ਤਾਂ ਜਿਹੜਾ ਇਨਸੀਡੈਂਟ ਇਹ ਹੋਇਆ, ਇਹ ਤਾਂ ਹੋ ਗਿਆ, ਉਹਨਾਂ ਨੇ ਦੱਸਤਾ, ਹੋਰ ਕਿਹੜੀਆਂ ਕਿਹੜੀਆਂ ਮੰਗਾਂ ਹੈ
ਸਰ, ਪ੍ਰੋਬਲਮਾਂ ਤਾਂ ਬਹੁਤ ਨੇ, ਮਤਲਬ ਕਿ ਮੇਨ ਸਾਡਾ ਜਿਹੜਾ ਅਸੀਂ ਸਟ੍ਰਾਈਕ ਤੇ ਆਏ ਆ, ਉਹ ਅਸੀਂ ਮੈਡਮ ਦੇ ਉਹਦੇ ਚ ਆਏ ਆ, ਕਿਉਂਕਿ ਜਦੋਂ ਇੱਕ ਲੇਡੀ ਕਲਾਸ 1 ਅਫਸਰ ਮਹਿਫੂਜ਼ ਨਹੀਂ ਦਫ਼ਤਰ 'ਚ, ਮਤਲਬ ਕਿ ਇੰਨਾ ਤਾਨਾਸ਼ਾਹੀ ਰਵੱਈਆ ਸਰਕਾਰ ਕਿਉਂ ਸਾਡੇ ਲਈ ਉਹ ਕਰ ਰਹੀ ਹੈ?
ਕੋਰਟ ਦੇ ਵਿੱਚ? ਹੂੰ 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 ਹੂੰ।
ਮਤਲਬ ਕਿ ਸਾਨੂੰ ਦੇਖੋ ਤੇ ਹੁਣ ਸ਼ੋਕਾਜ਼ ਨੋਟਿਸ ਵੀ ਕੱਢਤੇ, ਸਰਕਾਰ ਨੂੰ ਕਹਿ ਕੇ ਲਿਖਤੀ ਰੂਪ ਚ ਪੈਨ ਡਾਊਨ ਸਟ੍ਰਾਈਕ ਦਾ ਕਹਿ ਕੇ ਅਸੀਂ ਬੈਠੇ ਆ। ਸਾਨੂੰ ਸ਼ੋਕਾਜ਼ ਨੋਟਿਸ ਕੱਢਦੇ ਜਾਂਦੇ ਨੇ, ਥ੍ਰੈਟ ਕੀਤਾ ਜਾਂਦਾ ਹੈ।
ਅੱਛਾ।
ਮਤਲਬ ਕਿ ਕੋਈ ਸਮਝ ਹੀ ਨਹੀਂ ਹੈਗੀ ਵੀ ਕਿੱਧਰ ਨੂੰ ਚੱਲੀਏ, ਕਿੱਧਰ ਨੂੰ ਨਾ ਚੱਲੀਏ।
ਹੂੰ।
ਸਰਕਾਰ ਇੱਕ ਬੰਦੇ ਪਿੱਛੇ ਸਾਰਿਆਂ ਨੂੰ ਸਫਰ ਕਰ ਰਹੀ ਹੈ।
ਅੱਛਾ, ਕਿੰਨੇ ਤੁਸੀਂ ਇੱਥੇ ਆਫੀਸਰ?
ਮਤਲਬ ਕਿ ਅਸੀਂ 61 ਦੇ ਕਰੀਬ ਸਾਡੀ ਸਟਰੈਂਥ ਹੈ, ਜੇ 60 ਦੀ ਇੱਕ ਪਾਸੇ, ਇਕੱਲੇ ਡਾਇਰੈਕਟਰ ਉਹ ਨੇ।
ਹੂੰ ਹੂੰ ਉਹਨਾਂ ਦੀ ਸੁਣੀ ਜਾ ਰਹੀ ਜਿਹੜੇ ਐਕਸਟੈਂਸ਼ਨ ਤੇ ਹੈ, ਤੁਹਾਡੀ ਕੋਈ ਗੱਲਬਾਤ ਨਹੀਂ ਸੁਣਵਾਈ?
ਉਹਨਾਂ ਦੀ ਜੀ, ਉਹਨਾਂ ਸੁਣੀ ਪਤਾ ਨਹੀਂ ਕਿਆ ਚੀਜ਼ ਹੈ, ਸਾਡੇ ਤਾਂ ਸਮਝ ਤੋਂ ਬਾਹਰ ਕਹਾਣੀ ਹੈ।
ਹੂੰ ਹੂੰ।
ਜਿੱਥੇ ਧੀ ਭੈਣ ਮਹਿਫੂਜ਼ ਨਹੀਂ, ਕਿਆ ਕਰ ਸਕਦਾ ਬੰਦਾ?
ਅੱਛਾ, ਇਹ ਵਿਵਾਦ ਇੰਨਾ ਵਧਿਆ, ਜਦੋਂ ਮਹਿਲਾ ਨਾਲ ਕੋਈ ਇਸ ਤਰੀਕੇ ਦੀ ਬਦਤਮੀਜ਼ੀ ਹੋਈ ਹੋਵੇ, ਉਹ ਵੀ ਮਹਿਲਾ ਸੀਨੀਅਰ ਅਧਿਕਾਰੀ ਹੋਵੇ, ਉਹਨਾਂ ਨਾਲ ਇਸ ਤਰੀਕੇ ਦੀ ਬਦਤਮੀਜ਼ੀ ਹੋਈ, ਉੱਥੇ ਵੀ ਇਨਸਾਫ ਜਸਟਿਸ ਨਾ ਮਿਲੇ, ਤਾਂ ਫਿਰ ਤੁਸੀਂ ਅੱਗੇ ਇਹ ਕਿੱਥੇ ਮੂਵ ਕਰੋਗੇ? ਤੁਹਾਡਾ ਅੱਗੇ ਕੀ ਪਲਾਨ ਹੈ?
ਦੇਖੋ ਜੀ, ਸਾਡਾ ਤਾਂ ਹੈਗਾ ਜਿੱਦਾਂ ਮੈਡਮ ਜੀ ਨੇ ਜਿਸ ਸਮਾਜ ਤੋਂ ਆ ਰਹੇ ਆ, ਫਿਰ ਇਹ ਮੁੱਦਾ ਉਹ ਸਮਾਜ ਕੋਲ ਜਾਏਗਾ।
ਹੂੰ ਹੂੰ ਹੂੰ
ਅਸੀਂ ਹੱਦ ਤੱਕ ਸਾਡੀ ਸਰਕਾਰ ਨਾਲ ਸਾਡਾ ਕੋਈ ਰੋਸਾ ਨਹੀਂ ਹੈਗਾ, ਸਾਡਾ ਇੱਕ ਅਫਸਰ ਨੂੰ ਲੈ ਕੇ ਆ।
ਹੂੰ ਹੂੰ ਹੂੰ।
ਸਰਕਾਰ ਨਾਲ ਸਾਡੀ ਕੀ ਉਹ ਹੈ?
ਤੁਸੀਂ ਚਾਹੁੰਦੇ ਕੀ ਹੁਣ ਅਫਸਰ ਨੂੰ ਹਟਾਉਣ?
ਅਸੀਂ ਚਾਹੁੰਦੇ ਵੀ ਅਫਸਰ ਨੂੰ ਹਟਾਓ, ਉਹ ਐਕਸਟੈਂਸ਼ਨ ਤੇ ਆ, ਜਾਂ ਪਰਚਾ ਦਰਜ ਕਰੋ, ਜੋ ਮਰਜ਼ੀ ਕਰੋ, ਸਰਕਾਰ ਨੇ ਦੇਖਣਾ।
ਹੂੰ ਹੂੰ
ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਇਹ ਸਰਕਾਰ ਦਾ ਪਾਰਟ ਹੈ।
ਹੂੰ ਹੂੰ।
ਉਹਨੂੰ ਹਟਾਉਣ ਚਾਹੇ ਪਰਚਾ ਦਰਜ ਕਰਨ।
ਅੱਛਾ, ਤੁਹਾਡੇ ਗ੍ਰਹਿ ਸਕੱਤਰ ਨਾਲ ਕੀ ਗੱਲਬਾਤ ਹੋਈ ਹੈ? ਮੀਟਿੰਗ ਹੋਈ ਸੀ ਤੁਹਾਡੀ?
ਮੀਟਿੰਗ ਸਾਡੇ ਸੀਨੀਅਰਸ ਦੀ ਹੋਈ ਸੀ ਸਰ, ਉਹਨਾਂ ਦੀ ਜਿਹੜੇ ਨੈਕਸਟ ਸਰ ਮੀਟਿੰਗ
ਆਜੋ ਸਰ, ਨੈਕਸਟ ਡਾਇਰੈਕਟਰ ਜੀ ਆਜੋ, ਦੱਸੋ ਕੀ ਹੈ ਮੀਟਿੰਗ ਬਾਰੇ, ਦੱਸ ਦਿਓ ਕੀ ਹੋਇਆ ਮੀਟਿੰਗ।
ਮੀਟਿੰਗ ਹੋਈ ਸਰ ਨਾਲ ਦੱਸਿਓ।
ਹਾਂਜੀ, ਆਪਣਾ 16 ਨੂੰ ਹੋਈ ਸੀ।
16 ਨੂੰ ਮੀਟਿੰਗ,
ਹਾਂ, ਫਰਾਈ ਆਪਣਾ ਫਸਟ, ਹਾਂ, 16 ਤਰੀਕ ਨੂੰ ਮੀਟਿੰਗ ਹੋਈ ਸੀਗੀ ਨਾ ਆਪਣੇ ਐਡਮਿਨ ਸੈਕਟਰੀ ਸਾਹਿਬ ਨਾਲ, ਤੇ ਉਹਨਾਂ ਵਿੱਚ ਮੀਟਿੰਗ ਵਿੱਚ ਹੋਰ ਬਾਕੀ ਸਾਰੇ ਸਹਾਇਕ ਡਾਇਰੈਕਟਰ ਸੀਗੇ, ਤੇ ਜੋ ਵੀ ਮੁੱਦੇ ਸੀਗੇ ਆਪਾਂ ਉਹਨਾਂ ਅੱਗੇ ਰੱਖੇ ਸੀਗੇ, ਤੇ ਉਹਨਾਂ ਕਿਹਾ ਸੀਗਾ ਕਿ ਮੇਰੀ ਨੌਲੇਜ ਵਿੱਚ ਹੈਗੇ ਨੇ।
16 ਨੂੰ ਹੋਈ ਹੈ ਜੀ। ਹੂੰ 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 ਅੱਛਾ, ਤੁਹਾਡੇ ਇਕੱਲੀ ਇਹੀ ਲੈਬ ਬੰਦ ਹੈ ਜਾਂ ਪੂਰੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਲੈਬ ਹੈ, ਫੋਰੈਂਸਿਕ ਸਾਇੰਸ ਲੈਬ ਹੈਗੀਆਂ ਨੇ ਜਿਹੜੀਆਂ ਬੰਦ ਨੇ?
ਉੱਥੇ ਆਪਣਾ ਇੱਥੇ ਇੱਕ ਅੰਮ੍ਰਿਤਸਰ ਸਾਹਿਬ ਹੈਗੇ, ਇੱਕ ਬਠਿੰਡਾ ਤੇ ਇੱਕ ਲੁਧਿਆਣਾ।
ਉਹ ਵੀ ਬੰਦ ਹੈਗੀਆਂ ਨੇ?
ਹਾਂਜੀ, ਉੱਥੇ ਵੀ ਪੈਨ ਡਾਊਨ ਸਟ੍ਰਾਈਕ ਚੱਲ ਰਹੀ ਹੈ।
ਅੱਛਾ, ਫਿਰ ਕੰਮ ਇੰਨੇ ਦਿਨਾਂ ਤੱਕ ਹੋ ਨਹੀਂ ਰਿਹਾ ਤੇ ਫਿਰ ਸਾਰੇ ਤਾਂ ਕੇਸ ਤੁਹਾਡੇ ਤੱਕ ਆਉਂਦੇ ਨੇ, ਜਿਹੜਾ ਵੀ ਕੋਈ ਪੰਜਾਬ ਦੇ ਵਿੱਚ ਕ੍ਰਾਈਮ ਹੁੰਦਾ ਤਾਂ ਉਹਦੀ ਫੋਰੈਂਸਿਕ ਜਾਂਚ ਅਗਰ ਕਰਨੀ ਹੈ ਤੁਹਾਡੇ ਡਿਪਾਰਟਮੈਂਟ 'ਚ ਹੋਣੀ ਹੈ, ਫਿਰ ਤਾਂ ਕੰਮ ਵੀ ਸਾਰਾ ਠੱਪ ਪਿਆ ਹੋਣਾ। ਹੁਣ ਤਾਂ ਕਿਵੇਂ ਚੱਲ ਰਿਹਾ ਫਿਰ ਕੰਮ?
ਹਾਂ ਬਿਲਕੁਲ, ਕੋਈ ਕੇਸ ਰਿਸੀਵਿੰਗ ਨਹੀਂ ਹੋ ਰਹੀ, ਨਾ ਕੋਈ ਰਿਪੋਰਟ ਇਸ਼ੂ ਹੋ ਰਹੀ ਹੈ ਤੇ ਸਾਰਾ ਕੰਮ ਠੱਪ।
ਅੱਛਾ, ਤੁਸੀਂ ਹੁਣ ਅੱਗੇ ਸੋਚਿਆ ਕੀ ਕਰੋਗੇ? ਕਿਉਂਕਿ ਜੇ ਸੁਣਵਾਈ ਨਹੀਂ ਹੋ ਰਹੀ ਤੁਹਾਡੀ, 16 ਨੂੰ ਤੁਹਾਡੀ ਮੀਟਿੰਗ ਹੋਈ ਆ, ਇੰਨੇ ਦਿਨ ਬੀਤ ਗਿਆ, ਹਾਲੇ ਤੱਕ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ, ਅੱਗੇ ਕਰਨਾ ਕੀ ਆ ਹੁਣ ਤੁਸੀਂ, ਕੀ ਤੁਹਾਡਾ ਅਗਲਾ ਸਟੈਪ ਰਹੇਗਾ?
ਨਹੀਂ ਸਰ, ਅਸੀਂ ਤਾਂ ਹੁਣ ਦੇਖੋ ਪਿੱਛੇ ਤਾਂ ਹੋ ਨਹੀਂ ਸਕਦੇ, ਜਦ ਤੱਕ ਪਰਚਾ ਨਹੀਂ ਦਰਜ ਹੁੰਦਾ ਅਸੀਂ ਤਾਂ ਨਹੀਂ ਸਟ੍ਰਾਈਕ ਨਹੀਂ ਬੰਦ ਕਰ ਸਕਦੇ।
ਪਰਚਾ ਦਰਜ ਕਰਾਉਣਾ ਚਾਹੁੰਦੇ ਨਾਲ ਨਾਲ ਇਹਨਾਂ ਨੂੰ ਇੱਥੋਂ
ਐਕਸਟੈਂਸ਼ਨ, ਉਹਦੀ ਐਕਸਟੈਂਸ਼ਨ ਤਾਂ ਗਲਤ ਹੈਗੀ ਉਹ। ਐਕਸਟੈਂਸ਼ਨ ਸਰਕਾਰ ਨੇ 6 ਮਹੀਨੇ ਦੇਤੀ ਉਹਨਾਂ ਨੂੰ, ਅਸੀਂ ਕਹਿੰਦੇ ਉਹਦੀ ਐਕਸਟੈਂਸ਼ਨ ਖਤਮ ਕਰੋ, ਅਸੀਂ ਇਹਦੇ ਅੰਡਰ ਕੰਮ ਹੀ ਨਹੀਂ ਕਰ ਸਕਦੇ।
ਹੋਰ ਵੀ ਕਾਬਿਲ ਅਫਸਰ ਹੈਗੇ ਨੇ ਤੁਹਾਡੇ ਇੱਥੇ ਹੈਗੇ ਆ, ਤਾਂ ਫਿਰ ਐਕਸਟੈਂਸ਼ਨ ਉਹਨਾਂ ਨੂੰ ਹੀ ਦੇਣਾ ਕੋਈ ਕਾਰਨ ਕੀ ਹੈਗੇ ਨੇ? ਪਰਚੇਜ਼ ਕਿੰਨੀ ਕੁ ਹੁੰਦੀ ਹੈ?
ਸਾਰੇ ਕਾਬਲ ਅਫਸਰ ਨੇ ਜੀ, ਸਾਰੇ ਡਾਕਟਰੇਟ ਨੇ, ਸਾਰੇ PhD ਨੇ, ਵੈਲ ਐਜੂਕੇਟਡ ਨੇ, ਸਾਰੇ ਆਪਣਾ ਉਹਨਾਂ ਦਾ ਤਜਰਬਾ ਰੱਖਦੇ ਨੇ। ਪਹਿਲਾਂ ਵੀ ਇਦਾਂ ਹੀ ਹੋਇਆ, ਜਦੋਂ ਡਾਇਰੈਕਟਰ ਦੀ ਪੋਸਟ ਲਈ ਪਹਿਲਾਂ ਸਾਡੀ ਲੇਡੀ ਆਫੀਸਰ ਸੀ ਡਾਕਟਰ ਸ਼ੀਮਾ ਸ਼ਾਰਦਾ, ਉਹ ਇਸ ਅਫਸਰ ਬਾਰੇ ਲਿਖ ਕੇ ਅਫਸਰਾਂ ਨੂੰ ਦੇ ਚੁੱਕੀ ਸੀ ਵੀ ਇਹ ਗਲਤ ਬੰਦਾ, ਉਦੋਂ ਇਹਨੂੰ ਚਾਰਜ ਨਹੀਂ ਸੀ ਦਿੱਤਾ ਗਿਆ, ਉਦੋਂ ਸਾਰਾ ਉਹਨਾਂ ਨੂੰ ਚਾਰਜ ਦਿੱਤਾ ਗਿਆ। ਤੇ ਉਦੋਂ ਜਸਵਿੰਦਰ ਕੌਰ ਮੈਡਮ ਸੀ IAS, ਉਹਨਾਂ ਨੂੰ ਚਾਰਜ ਦਿੱਤਾ ਗਿਆ, ਉਹਨਾਂ ਨੇ ਅੱਗੇ ਆਪਣੇ ਚਾਰਜ ਪਾਵਰਾਂ ਅੱਗੇ ਡੈਲੀਗੇਟ ਕਰਤੀਆਂ ਤੇ ਬੜਾ ਵਧੀਆ ਕੰਮ ਚੱਲਦਾ ਸੀ 6 ਮਹੀਨੇ। 6 ਮਹੀਨੇ ਬਾਅਦ ਇਹ ਬੰਦਾ ਸਰਕਾਰ ਉੱਪਰ ਹਾਈ ਕੋਰਟ ਚਲੇ ਗਿਆ, ਜਦ ਕਿ ਇਹਦੀਆਂ ਪ੍ਰਮੋਸ਼ਨਾਂ ਗਲਤ ਨੇ ਇਸ ਬੰਦੇ ਦੀ, ਸਾਰੀਆਂ ਪ੍ਰਮੋਸ਼ਨਾਂ ਗਲਤ ਨੇ ਇਹਦੀਆਂ। ਗਲਤ ਪ੍ਰਮੋਸ਼ਨਾਂ ਲੈ ਕੇ ਵੀ ਇਹ ਬੰਦਾ ਪਤਾ ਨਹੀਂ ਕਿਵੇਂ ਉੱਪਰ ਆ ਕੇ ਡਾਇਰੈਕਟਰ ਲੱਗ ਗਿਆ, ਸਰਕਾਰ ਨੇ ਡਾਇਰੈਕਟਰ ਲਾਤਾ। ਚਲੋ ਅਸੀਂ 3 ਮਹੀਨੇ ਨੂੰ ਬਰਦਾਸ਼ਤ ਕਰ ਲਿਆ, ਕੋਈ ਗੱਲ ਨਹੀਂ, ਡਾਇਰੈਕਟਰ ਲਾਤਾ, ਇਹਦਾ ਟਾਈਮ ਸੀ, ਚਲੋ ਜਿਹੜਾ ਬਚਦਾ ਸੀ ਡਾਇਰੈਕਟਰ ਕਰ ਲਿਆ, ਚਲੋ ਕੋਈ ਨਹੀਂ, 31 ਦਸੰਬਰ ਨੂੰ ਰਿਟਾਇਰ ਹੈ, ਪਰ ਆ 6 ਮਹੀਨੇ ਦਾ ਹੋਰ ਲਾਤਾ, ਚਲੋ 6 ਮਹੀਨੇ ਵੀ ਦੇ ਤੇ ਅਸੀਂ ਕੀ ਲੈਣਾ।
ਲੱਗਿਆ ਰਿਟਾਇਰ ਤਾਂ ਚਲੋ
ਜਦੋਂ ਧੀਆਂ ਭੈਣਾਂ ਨੂੰ ਮਾੜਾ ਚੰਗਾ ਬੋਲਣ ਲੱਗ ਗਈ। ਤੁਸੀਂ ਇਸ ਤਰ੍ਹਾਂ ਕਰੋ ਸਰ, ਸਾਰੀਆਂ ਕੁੜੀਆਂ ਦੇ ਕੋਲ ਇੱਕ ਵਾਰ ਮਾਈਕ ਲੈ ਕੇ ਜਾਓ, ਪੁੱਛੋ ਕਿਹਦੇ ਨਾਲ ਕੀ ਕਰਦਾ, ਸਾਰਿਆਂ ਨਾਲ ਮਾੜਾ ਬੋਲ ਪੁੱਛ ਸਕਦੇ ਹੋ ਤੁਸੀਂ।
ਸਭ ਨਾਲ ਮੈਂ ਪੁੱਛ ਹੀ ਲੈਣਾ, ਚਲੋ ਜੇ ਤੁਸੀਂ ਕਹਿ ਰਹੇ ਹੋ, ਵਾਕਈ ਮਿਸਬਿਹੇਵ ਕੀਤਾ ਜਾਂਦਾ, ਕਿਸ ਤਰੀਕੇ ਦਾ ਨੇਚਰ ਹੈਗਾ?
ਹਾਂਜੀ, ਥੋੜਾ ਜਿਹਾ ਹੈ ਕਿ ਛੁੱਟੀਆਂ ਵਗੈਰਾ ਲੈਣੀ ਹੁੰਦੀਆਂ ਤਾਂ ਉਹਦੇ ਲਈ ਵੀ ਬੰਦੇ ਨੂੰ ਹਰਾਸਮੈਂਟ ਹੀ ਮਿਲਦੀ ਹੈ ਕਿ ਛੁੱਟੀ ਰੱਖ ਦੋ, ਨਹੀਂ ਕਰਾਂਗੇ ਫਾਰਵਰਡ, ਹੈ ਨਾ। ਤੇ ਆਬਵੀਅਸਲੀ ਅਸੀਂ ਸਭ ਤੋਂ ਪਹਿਲਾਂ ਤਾਂ ਇਦਾਂ ਡੈਰੋਗੇਟਰੀ ਰਿਮਾਰਕਸ ਦੇਣਗੇ ਕਿਸੇ ਵੀ ਲੇਡੀ ਆਫੀਸਰਸ ਨੂੰ ਤਾਂ ਸਾਰੀ ਲੇਡੀਜ਼ ਖੜਨਗੀਆਂ ਹੀ ਨਾਲ, ਹੈ ਨਾ। ਸੋ ਕਾਫੀ ਸਾਰੀ ਹਾਂਜੀ।
ਭਾਸ਼ਾ ਦਾ ਇਸਤੇਮਾਲ ਨਹੀਂ ਕਰਦੇ। ਤੁਹਾਡੇ ਨਾਲ ਵੀ ਇਦਾਂ ਹੀ ਹੁੰਦਾ?
ਹਾਂਜੀ।
ਆਜੋ ਮੈਮ, ਤੁਸੀਂ ਅੱਗੇ ਆਜੋ। ਹਨਾ,
ਜਿੰਨੀ ਬੇਸਿਕ ਰਿਕੁਆਇਰਮੈਂਟਸ ਰਿਕੁਆਇਰਡ ਹੁੰਦੀ ਹੈ ਕਿਸੇ ਵੀ ਆਫਿਸ 'ਚ, ਉਹ ਵੀ ਸਾਡੀ ਬੇਸਿਕ ਰਿਕੁਆਇਰਮੈਂਟਸ ਪੂਰੀਆਂ ਨਹੀਂ ਹੋ ਰਹੀਆਂ।
ਅੱਜ ਕੱਲ ਤਾਂ ਕਿਤੇ ਵੀ ਕੋਈ ਮਹਿਲਾ ਨੂੰ ਕੋਈ ਗਲਤ ਇਸਤੇਮਾਲ ਸ਼ਬਦ ਨਹੀਂ ਕਰਦਾ। ਚਲੋ ਤੁਸੀਂ ਤਾਂ ਫਿਰ ਵੀ ਪੜ੍ਹੇ ਲਿਖੇ ਹੋ, ਉਹ ਵੀ ਪੜ੍ਹੇ ਲਿਖੇ ਆ ਬੜੇ।
ਹੁਣ ਤਾਂ ਉਹਨਾਂ ਨੇ ਕੀਤੇ ਹੀ ਹੈ, ਜਿਹੜਾ ਉਹਨਾਂ ਨੇ ਬਹੁਤ ਜ਼ਿਆਦਾ ਗਲਤ ਕੀ ਚੀਜ਼ ਕੀਤੀ ਹੈ ਕਿ ਉਹਨਾਂ ਨੇ ਫੀਮੇਲ ਆਫੀਸਰ ਨਾਲ ਇੱਕ ਬਹੁਤ ਹੀ ਜ਼ਿਆਦਾ ਕਾਸਟਿਜ਼ਮ ਰਿਲੇਟਡ ਵਰਡ ਯੂਜ਼ ਕੀਤੇ ਹੈ। ਉਸ ਤੋਂ ਇਲਾਵਾ ਵੀ ਜੇ ਅਸੀਂ ਗੱਲ ਕਰੀਏ, ਸਾਡੇ ਫੀਮੇਲ ਸਟਾਫ ਬਹੁਤ ਜ਼ਿਆਦਾ in comparison to male staff, ਫਿਰ ਵੀ ਜਿਹੜੀ ਬੇਸਿਕ ਰਿਕੁਆਇਰਮੈਂਟਸ ਚਾਹੀਦੀਆਂ ਹੁੰਦੀਆਂ ਇੱਕ ਫੀਮੇਲ ਸਟਾਫ ਲਈ ਆਫਿਸ 'ਚ, ਉਹ ਕਦੇ ਵੀ ਸਾਡੇ ਕੋਲ ਪੂਰੀ ਨਹੀਂ ਹੋਈਆਂ।
ਤੇ ਇਹ ਵੀ ਸਾਨੂੰ ਬਹੁਤ ਜ਼ਿਆਦਾ ਬੇਸਿਕ ਚੀਜ਼ ਹੈ ਜਿਹੜੀ ਇਹ ਪ੍ਰੋਬਲਮ ਅਸੀਂ ਫੇਸ ਕਰ ਰਹੇ ਹਾਂ।
ਡਿਸਰਿਸਪੈਕਟ ਵੀ ਕੀਤੀ ਜਾਂਦੀ ਹੈ ਤੁਹਾਡੇ ਨਾਲ?
ਇਨਡਾਇਰੈਕਟਲੀ, ਮਤਲਬ ਇਨਡਾਇਰੈਕਟ ਫਾਰਮ ਚ ਡਿਸਰਿਸਪੈਕਟ ਕਰਦੇ ਹੋ ਕਿ ਮਤਲਬ ਕਦੇ ਵੀ ਅਸੀਂ ਕੋਈ ਵੀ ਉਹਨਾਂ ਕੋਲ ਪ੍ਰੋਬਲਮ ਲੈ ਕੇ ਜਾਓ ਕਿ ਕਹਿ ਦੇਣਗੇ ਮੇਰੀ ਪ੍ਰੋਬਲਮ ਨਹੀਂ ਹੈ, ਤੁਸੀਂ ਆਪਣੇ ਆਪ ਰਿਜ਼ੋਲਵ ਕਰੋ, ਜਦਕਿ ਹੈਡ ਆਫ the department ਹੋਣ ਦੇ ਨਾਤੇ ਉਹਨਾਂ ਦੀ ਡਿਊਟੀ ਬਣਦੀ ਹੈ ਕਿ ਚੀਜ਼ ਨੂੰ ਪਹਿਲਾਂ ਰਿਜ਼ੋਲਵ ਕਰਨ, ਬਟ ਉਹ ਰਿਜ਼ੋਲਵ ਕਰਨ 'ਚ ਫੋਕਸ ਨਹੀਂ ਕਰਦੇ, ਉਹ ਇਸ਼ੂਜ਼ ਕ੍ਰੀਏਟ ਕਰਨ 'ਚ ਜ਼ਿਆਦਾ ਫੋਕਸ ਕਰ ਰਹੇ ਹਨ।
ਐਰੋਗੈਂਸੀ ਹੈ ਤੁਸੀਂ ਕਹਿਣਾ ਚਾਹੁੰਦੇ ਹੋ?
ਐਗਜ਼ੈਕਟਲੀ।
ਤਾਂ ਤੁਹਾਡੇ ਨਾਲ ਵੀ ਇਸੇ ਤਰੀਕੇ ਨਾਲ?
ਹਾਂਜੀ, ਮਤਲਬ ਇਹੀ ਹੈ ਕਿ ਮਤਲਬ ਜੋ ਡਿਸਰਿਸਪੈਕਟ ਮੈਮ ਨਾਲ ਕੀਤੀ ਹੈ, ਮੈਮ ਦੇ ਸਪੋਰਟ 'ਚ ਅਸੀਂ ਸਾਰੇ ਖੜੇ ਹਾਂ, ਠੀਕ ਹੈ। ਅਸੀਂ ਸਾਰਾ ਮਤਲਬ ਜਿੰਨਾ ਵੀ ਇੱਥੇ ਵੂਮਨ ਸਟਾਫ ਹੈ, ਉਹ ਮੈਮ ਨਾਲ ਖੜੇ ਹੈ। ਤਾਂ ਡਿਸਰਿਸਪੈਕਟ ਮਤਲਬ ਮੇਰੇ ਨਾਲ ਨਹੀਂ ਹੋਈ, ਬਟ ਮੈਮ ਨਾਲ ਹੋਈ ਹੈ, ਬਟ ਫਿਊਚਰ 'ਚ ਸਾਡੇ ਨਾਲ ਵੀ ਹੋ ਸਕਦੀ ਹੈ, ਠੀਕ ਹੈ ਨਾ? ਕਿਸੇ ਅਸੀਂ ਮਤਲਬ ਮੈਮ ਲਈ ਸਟੈਂਡ ਲਿਆ ਹੈ ਕਿ ਹੋਰ ਕਿਸੇ ਲੇਡੀ ਨਾਲ ਅੱਗੇ ਤੇ ਇਸ ਆਫਿਸ 'ਚ ਐਦਾਂ ਦੀ ਘਟਨਾ ਨਾ ਵਾਪਰੇ।
ਧੰਨਵਾਦ ਜੀ ਗੱਲ।
ਹਾਂਜੀ।
ਤਾਂ ਕਿਹੜੇ ਮੈਡਮ? ਆ ਜਾਓ ਮੈਡਮ।
ਹਾਂਜੀ, ਫਿਲਹਾਲ ਤਾਂ ਮੈਂ ਸਾਇੰਟੀਫਿਕ ਆਫੀਸਰ ਅਰਸ਼ਦੀਪ ਕੌਰ, ਮੈਂ ਕੈਮਿਸਟਰੀ ਡਿਵੀਜ਼ਨ ਦੀ ਇੱਥੇ ਮਤਲਬ ਐਸਓ ਹੈ, ਸਾਇੰਟੀਫਿਕ ਆਫੀਸਰ ਹੈ। ਤੇ ਅਸੀਂ ਕੇਸ ਰਿਲੇਟਡ ਗੱਲ ਕਰੀਏ ਜੇ ਤੇ ਕੇਸ ਦੀ ਚੇਨ ਆਫ ਕਸਟਡੀ ਹੁੰਦੀ ਹੈਗੀ ਹੈ, ਠੀਕ ਹੈ। ਉਹ ਜਿਸ ਦੇ ਬੇਸਿਸ ਤੇ ਉਸ ਨੂੰ ਤੋੜਨ ਦੇ ਲਈ ਜਿਸ ਦੇ ਬੇਸਿਸ ਤੇ ਇਹਨਾਂ ਨੂੰ ਡੈਰੋਗੇਟਰੀ ਕਾਸਟ ਤੇ ਰਿਮਾਰਕਸ ਜਿਹੜੇ ਕੀਤੇ ਗਏ ਆ। ਔਰ ਇਹ ਜਿਹੜੀ ਚੇਨ ਆਫ ਕਸਟਡੀ ਆ, ਹਰੇਕ ਡਿਵੀਜ਼ਨ 'ਚ ਮੇਨਟੇਨਡ ਹੁੰਦੀ ਹੈ ਔਰ ਸਾਡੀ ਜਿਹੜੀ ਕੰਮ ਕਰਨ ਦੀ ਕ੍ਰੈਡੀਬਿਲਿਟੀ ਹੈ, ਉਹ ਪੂਰੀ ਦੀ ਪੂਰੀ ਉਸ ਰਿਪੋਰਟ ਤੇ, ਉਹ ਜਿਹੜੀ ਕੇਸ ਐਗਜ਼ੀਬਿਟਸ ਹੈ, ਉਸ ਤੇ ਪਾਈ ਜਾਂਦੀ ਹੈ, ਠੀਕ ਹੈ। ਤੇ ਜੇ ਉਹ ਟੁੱਟ ਜਾਵੇ ਤੇ ਅਸੀਂ ਆਨਸਰੇਬਲ ਹੁੰਦੇ ਆ ਕੋਰਟ ਦੇ ਵਿੱਚ ਹਰ ਚੀਜ਼ ਦੇ ਲਈ।
ਜਵਾਬ ਤਾਂ ਤੁਸੀਂ ਦੇਣਾ।
ਠੀਕ ਹੈ ਜੀ, ਬਿਲਕੁਲ। ਔਰ ਉਸ ਪਰਸਨ
ਸਟੈਂਪ ਯੂਜ਼ ਹੁੰਦੀ ਆ, ਉਹ ਇਹਨਾਂ ਦੀ ਹੋਊਗੀ?
ਹਾਂਜੀ, ਜਿਹੜੇ ਪਰਸਨ ਨੇ ਉਸ ਰਿਪੋਰਟ ਜਿਹਨੇ ਨੇ ਬਣਾਈ ਹੈਗੀ ਹੈ, ਉਹ ਕੇਸ ਐਗਜ਼ਿਬਿਟ ਦੀ ਐਗਜ਼ਾਮੀਨੇਸ਼ਨ ਤੋਂ ਬਾਅਦ ਉਹਨਾਂ ਦੇ ਉਹ ਜਿਹੜੇ ਹੈਗੇ ਰਿਪੋਰਟਿੰਗ ਆਫੀਸਰਸ ਉਹ ਹੁੰਦੇ ਆ, ਉਹਨਾਂ ਨੂੰ ਸਾਈਨ ਕਰਦੇ ਆ, ਉਹ ਜਿਹੜੇ ਕਿ ਮੈਮ ਸੀਗੇ ਉਸ ਕੇਸ ਦੇ ਰਿਲੇਟਡ। ਤੇ ਹਰੇਕ ਐਦਾਂ ਦੀ ਹਰੇਕ ਤਰ੍ਹਾਂ ਦੇ ਕੇਸਿਸ ਜਿਹੜੇ ਵੀ ਜਿਹੜੇ ਹੈਗੇ ਡਿਵੀਜ਼ਨ 'ਚ ਰਿਸੀਵ ਹੁੰਦੇ ਹੈਗੇ ਆ, ਉਹ ਚੇਨ ਆਫ ਕਸਟਡੀ ਸਾਡੀ ਡਿਊਟੀ ਹੈਗੀ ਮੇਨਟੇਨ ਕਰਨਾ। ਪਰ ਜੇ ਇੱਕ ਡਿਵੀਜ਼ਨ ਦੀ ਤੋੜੀ ਗਈ ਹੈ ਤੇ ਦੂਜੇ ਡਿਵੀਜ਼ਨ ਤੇ ਵੀ ਕਦੇ ਵੀ ਗੱਲ ਆ ਸਕਦੀ ਹੈ ਉਹ, ਠੀਕ ਹੈ। ਤੇ ਸਾਡੇ ਹਰ ਕਿਸੇ ਜਿੰਨੇ ਵੀ ਇੱਥੇ ਖੜੇ ਆ ਮੈਂਬਰ, ਉਹਨਾਂ ਦੀ ਵਰਕਿੰਗ ਕ੍ਰੈਡੀਬਿਲਿਟੀ ਇਸ ਪਰਸਨ ਦੇ ਬੇਸਿਸ ਤੇ ਉਸ ਤੇ ਕੁਐਸਚਨ ਮਾਰਕ ਲੱਗ ਜਾਏਗਾ, ਠੀਕ ਹੈ, ਜੋ ਕਿ ਬਹੁਤ ਵੱਡੀ ਚੀਜ਼ ਹੈ, ਜਿਸ ਕਰਕੇ ਅਸੀਂ ਇੱਥੇ ਜੌਬ ਤੇ ਹੈ, ਉਸੇ ਤੇ ਕੁਐਸਚਨ ਮਾਰਕ ਲੱਗ ਜਾਵੇ ਤੇ ਹਰ ਹਰ ਕਿਸੇ ਨੇ ਫੇਸ ਕਰਨਾ, ਕਦੀ ਵੀ ਫਿਊਚਰ 'ਚ ਕੋਈ ਫੇਸ ਕਰ ਸਕਦਾ ਉਸ person ਦੇ ਅੰਡਰ।
ਜਿਹੜੇ ਪ੍ਰੋਟੋਕੋਲ ਯਾਨੀ ਕਿ ਜਿਹੜੇ ਪ੍ਰੋਟੋਕੋਲ ਫੋਲੋ ਹੋਣੇ ਚਾਹੀਦੇ ਆ, ਉਹ ਪ੍ਰੋਟੋਕੋਲ ਫੋਲੋ ਨਹੀਂ।
ਹਾਂ, ਦੇਖੋ, ਅਸੀਂ ਤਾਂ ਹਰ ਹਾਂਜੀ, ਬਿਲਕੁਲ, ਇਹਨਾਂ ਦੀ ਗੱਲ ਬਿਲਕੁਲ ਸਹੀ ਹੈ। ਸਟੇਟ ਦੀ ਜਿਹੜੀ ਕ੍ਰਾਈਮ ਦੇ ਰਿਲੇਟਡ ਜਿਹੜੇ ਐਗਜ਼ਾਮੀਨੇਸ਼ਨ ਪਾਰਟ ਹੈਗਾ, ਪੂਰੇ ਦਾ ਪੂਰਾ ਪੰਜਾਬ ਸਟੇਟ ਦਾ ਇੱਥੇ ਰਿਸੀਵ ਹੁੰਦਾ ਹੈ, ਠੀਕ ਹੈ। ਹੁਣ ਤੁਸੀਂ ਦੇਖ ਲਓ ਕਿ ਪੂਰੀ ਸਟੇਟ ਦੀ ਗੱਲ ਹੈਗੀ ਹੈ ਇੱਥੇ, ਠੀਕ ਹੈ। ਹੁਣ ਜੇ ਸਾਡੀ ਵਰਕਿੰਗ ਕ੍ਰੈਡੀਬਿਲਿਟੀ ਤੇ ਕੁਐਸਚਨ ਆਏਗਾ, ਉਸ ਪਰਸਨ ਦੇ ਅੰਡਰ ਅਸੀਂ ਕਿੱਦਾਂ ਕੰਮ ਕਰ ਸਕਦੇ ਹਾਂ ਤੁਸੀਂ? ਹਾਂਜੀ।
ਸਰ ਆ ਜਾਓ, ਤੁਸੀਂ ਆ ਜਾਓ, ਬਲਵਿੰਦਰ ਜੀ ਆ ਜਾਓ, ਇੱਕ ਵਾਰੀ ਗੱਲਬਾਤ ਤੁਹਾਡੇ ਨਾਲ ਬੜਾ ਇੱਕ ਇੰਪੋਰਟੈਂਟ ਸਵਾਲ ਹੈ, ਤੁਹਾਡੇ ਨਾਲ ਵੀ ਕਰ ਰਹੇ ਨੇ, ਤੁਹਾਡੇ ਨਾਲ ਇੱਕ ਇੰਪੋਰਟੈਂਟ ਸਵਾਲ ਹੈ। ਜਦੋਂ ਉਹਨਾਂ ਦੀ ਰਿਟਾਇਰਮੈਂਟ ਹੋ ਚੁੱਕੀ ਹੈ ਤਾਂ ਫਿਰ ਉਹ 6 ਮਹੀਨੇ ਦੀ ਐਕਸਟੈਂਸ਼ਨ ਹੋਰ ਉਹਨਾਂ ਨੂੰ ਮਿਲ ਗਈ ਹੈ। ਇੰਨੀ ਕਿੰਨੀ ਕੁ ਪਰਚੇਜ਼ਿੰਗ ਹੁੰਦੀ ਹੈ ਕਿ ਉਹਨਾਂ ਦਾ ਕੁਰਸੀ ਛੱਡਣ ਨੂੰ ਜੀ ਨਹੀਂ ਕਰਦਾ, ਜਦੋਂ ਕਿ ਬਹੁਤ ਕਾਬਿਲ ਅਫਸਰ ਹੋਰ ਵੀ ਹੈਗੇ ਨੇ?
ਦੇਖੋ ਸਰ, ਇੰਸਟਰੂਮੈਂਟ ਤਾਂ ਦੇਖੋ ਕਰੋੜਾਂ ਦੇ ਉਹ ਚ ਨੇ।
ਕਿੰਨਾ ਕੁ ਹੁੰਦਾ ਐਸਟੀਮੇਟ?
15-20 ਕਰੋੜ ਦਾ ਤਾਂ ਇਸ ਬਹੁਤ ਪਰਚੇਜ਼ ਤਾਂ ਹੁੰਦੀਆਂ ਹੁੰਦੀਆਂ ਨੇ। ਐਕਚੁਅਲੀ ਇੰਸਟਰੂਮੈਂਟ ਮਹਿੰਗੇ ਨੇ, ਸਾਡੇ ਸਾਇੰਟੀਫਿਕ ਇੰਸਟਰੂਮੈਂਟ ਨੇ ਮਹਿੰਗੇ ਨੇ।
2-2, 2.5-2.5 ਕਰੋੜ ਦਾ ਇੱਕ ਇੱਕ ਇੰਸਟਰੂਮੈਂਟ ਹੈ ਤੇ ਸਾਡੀਆਂ ਚਾਰ ਰੀਜਨਲ ਲੈਬੋਰਟਰੀਆਂ ਨੇ, ਘੱਟੋ ਘੱਟ 10 ਕਰੋੜ ਦੇ ਇੰਸਟਰੂਮੈਂਟ ਤਾਂ ਉੱਥੇ ਚਲੇ ਜਾਣੇ ਅਗਰ ਇੱਕ 2.5 ਕਰੋੜ ਰੁਪਏ ਦਾ।
ਤੇ ਉੱਥੇ ਜੇ ਸਾਨੂੰ ਪਤਾ ਚੱਲੇ ਕਿ ਇਹ ਕੋਈ ਸਿੰਗਲ ਬੰਦੇ ਵੈਂਡਰ ਦੀ ਪਰਚੇਜਿੰਗ ਨੂੰ ਲੈ ਕੇ ਹੀ ਸਾਨੂੰ ਦਬਾਅ ਪਾਣਗੇ, ਤਾਂ ਅਸੀਂ ਉੱਥੇ ਮਨਾ ਹੀ ਕਰਾਂਗੇ। ਤੇ ਉੱਥੇ ਫਿਰ ਸਾਨੂੰ ਦਬਕਾਇਆ ਜਾਂਦਾ ਕਿ ਅਗਰ ਤੁਸੀਂ ਨਹੀਂ ਕਰਦੇ, ਤੁਹਾਡੀ ਇਨਕੁਆਇਰੀ ਕਰਾ ਦਾਂਗੇ, ਕਿਉਂਕਿ ਤੁਸੀਂ ਸਰਕਾਰ ਦੀ ਪਰਚੇਜਿੰਗ ਦੇ ਵਿੱਚ ਦਿੱਕਤ ਪਾ ਰਹੇ ਹੋ।
ਵਾਧਾ ਪਾ ਰਹੇ ਹੋ, ਦਿੱਕਤ ਕਰ।
ਹਾਂਜੀ।
ਠੀਕ ਹੈ।
ਜੀ। ਹੋਰ ਦੇਖੋ, ਇਹਨਾਂ ਨੇ ਹੁਣ ਪਿੱਛੇ ਜਿਹੇ ਇੱਕ ਇਨਸੀਡੈਂਟ ਹੋਇਆ, ਮੇਰੀ ਬਦਲੀ ਕਰਤੀ ਫਿਲੌਰ ਦੀ ਜਾ ਕੇ। ਮੈਂ ਸਾਇੰਟੀਫਿਕ ਅਫਸਰ ਡਾਕੂਮੈਂਟ ਹਾਂ, ਦਸਤਾਵੇਜ਼ ਸ਼ਾਖਾ ਤੋਂ। ਸਿਰਫ ਇੱਥੇ ਹੀ ਪੋਸਟ ਹੈ, ਹੋਰ ਕਿਤੇ ਹੈ ਨਹੀਂ।
ਹੋਰ ਕਿਤੇ ਹੈ ਨਹੀਂ?
ਇਸ ਅਧਿਕਾਰੀ ਦਾ ਇੰਨਾ ਮੂੰਹ ਪੈ ਗਿਆ, ਜਾ ਕੇ ਉੱਥੇ ਮੈਨੂੰ ਆਰਜੀ ਤੌਰ ਤੇ ਅਟੈਚ ਕਰਤਾ, ਜਦ ਕਿ ਉੱਥੇ ਟੀਚਿੰਗ ਸਟਾਫ ਵੱਖਰਾ ਸਰਕਾਰ ਨੇ ਭਰਤੀ ਕੀਤਾ ਹੋਇਆ। ਮਤਲਬ ਕਿ ਇੰਨਾ, ਮਤਲਬ ਕਿ ਧੱਕਾ ਹੀ ਧੱਕਾ ਹੈ।
ਜਿਹੜਾ ਮਾੜਾ ਜਿਹਾ ਆਵਾਜ਼ ਚੱਕਦਾ ਉਹਨੂੰ
ਧੱਕਾ ਜੀ, ਕੋਈ ਰੂਲ ਨਹੀਂ ਫੋਲੋ ਕੀਤਾ ਜਾਂਦਾ।
ਅੱਛਾ, ਤੁਸੀਂ?
ਹਾਂਜੀ, ਮੈਂ ਡਾਕਟਰ ਸੰਜੀਵ, ਬਤੌਰ ਸਾਡੇ ਉਰੇ ਲੋਕਲ ਪਰਚੇਸ ਕਮੇਟੀ ਆਈ, ਠੀਕ ਹੈ, ਬਤੌਰ ਮੈਂਬਰ, ਠੀਕ ਹੈ। ਹੋਇਆ ਕੀ ਕਿ ਜਦੋਂ ਵੀ ਇੱਕ ਪੂਰੇ ਕੈਮੀਕਲਸ ਦੀ ਲਿਸਟ ਬਣੀ, ਠੀਕ ਹੈ, ਜੋ ਵੀ ਪੂਰੇ ਸਾਲ 'ਚ ਯੂਜ਼ ਹੁੰਦੇ ਨੇ, ਉਹਨਾਂ ਦੀ ਲਿਸਟ ਬਣਾ ਕੇ ਸਿਰਫ ਤਿੰਨ ਹੀ ਵੈਂਡਰਸ ਨੂੰ ਉਹਦੇ ਤੇ ਕੋਟੇਸ਼ਨ ਬੇਸਿਸ ਤੇ ਕਾਲ ਕਰ ਲਿਆ ਗਿਆ ਤੇ ਕੋਟੇਸ਼ਨ ਬੇਸਿਸ ਤੇ ਕਾਲ ਕਰਕੇ ਤਿੰਨ ਹੀ ਵੈਂਡਰਸ ਵੱਲੋਂ ਸਿਰਫ ਕੋਟੇਸ਼ਨਾਂ ਲਿੱਤੀਆਂ ਗਈਆਂ। ਹਾਲਾਂਕਿ ਨਹੀਂ, ਉਹ ਬਿਲਕੁਲ ਬਿਲਕੁਲ ਸਹੀ ਹੈ, ਲੇਕਿਨ ਉਹ ਹਰ ਇੱਕ ਚੀਜ਼ ਦਾ ਇੱਕ ਪ੍ਰੋਸੀਜਰ ਹੈ, ਪ੍ਰੋਟੋਕਾਲ ਹੈ, ਪੰਜਾਬ ਟਰਾਂਸਪੇਰੈਂਸੀ ਰੂਲਸ ਦੇ ਅਕੋਰਡਿੰਗਲੀ ਹੀ ਪਰਚੇਜ਼ ਹੁੰਦਾ ਹੈ।
ਤਿੰਨ ਐਲੀਜੀਬਲ, ਤਿੰਨ ਤਾਂ ਹੋਣੇ ਚਾਹੀਦੇ।
ਤੇ ਉਹਦੇ ਵਿੱਚ ਕੀ ਹੈ ਵੀ ਲਿਮਿਟ ਹੁੰਦੀ ਹੈ ਵੀ ਇੰਨੇ ਲੱਖ ਤੱਕ, 2.5 ਲੱਖ ਤੱਕ ਤੁਸੀਂ ਤਿੰਨ ਕੋਟੇਸ਼ਨਾਂ ਲੈ ਕੇ ਪਰਚੇਜ਼ ਕਰ ਸਕਦੇ ਹੋ। ਲੇਕਿਨ ਉਹ ਚਲੋ ਠੀਕ ਹੈ, ਇਹਨਾਂ ਨੇ ਜੋ ਵੀ ਕੋਟੇਸ਼ਨਾਂ ਆਪੇ ਹੀ ਖੋਲ ਕੇ, ਹਾਲਾਂਕਿ ਲੋਕਲ ਪਰਚੇਜ਼ ਕਮੇਟੀ ਨੇ ਨਹੀਂ ਖੋਲੀ ਕੋਟੇਸ਼ਨਾਂ, ਠੀਕ ਹੈ, ਇਹਨਾਂ ਨੇ ਆਪਣੀ ਬ੍ਰਾਂਚ ਖੋਲ ਕੇ ਕੋਟੇਸ਼ਨਾਂ ਤੇ ਜਿਹੜੇ ਵੀ ਬਤੌਰ ਮੈਂਬਰ ਮੈਨੂੰ ਸਿਰਫ ਸਾਈਨ ਕਰਨ ਲਈ ਭੇਜਿਆ, ਉਹਦੀ ਕੰਪੈਰੀਟਿਵ ਵਗੈਰਾ ਬਣਾ ਕੇ ਉਹ ਕੁਝ ਨਹੀਂ ਚੈੱਕ ਕਰਵਾਇਆ ਤੇ ਸਿਰਫ ਸਾਈਨ ਕਰਨ ਲਈ ਭੇਜਿਆ। ਤੇ ਮੈਂ ਕਿਹਾ ਵੀ ਮੈਂ ਇਹਨੂੰ ਫਾਈਲ ਰੱਖ ਲਈ, ਮੈਂ ਕਿਹਾ ਮੈਂ ਇਹਨੂੰ ਪੜੂੰਗਾ, ਪੜ੍ਹ ਕੇ ਕਰੂੰਗਾ ਮੈਂ, I will check it. ਤੇ then he pressurise ਮੀ ਕਿ ਵੀ ਨਹੀਂ, ਇਹ ਕੋਰਟ ਮੈਟਰ ਹੈ, ਤੁਸੀਂ ਛੇਤੀ ਕਰੋ, ਅਸੀਂ ਪਰਚੇਸ ਕਰਨੀ ਹੈ, ਤੁਸੀਂ ਕਿਵੇਂ ਰੱਖ ਸਕਦੇ ਹੋ ਆਪਣੇ ਕੋਲ ਫਾਈਲ? ਮੈਂ ਕਿਹਾ ਨਹੀਂ ਵੀ ਮੈਂ ਇਹਨੂੰ ਬਿਨਾਂ ਚੈੱਕ ਕਰੇ ਨਹੀਂ ਕਰੂੰਗਾ। ਤਾਂ ਫਿਰ ਮੈਂ ਫਾਈਲ ਪੜ੍ਹੀ ਉਹ ਸਾਰੀ, ਉਹਦੇ ਚ ਜਿਹੜਾ ਫਿਰ ਮੈਂ ਪੂਰਾ ਗੋ ਥਰੂ ਕਰਕੇ ਮੈਂ ਚੈੱਕ ਕੀਤਾ ਕਿ ਜਿਹੜੀ ਐਕਚੁਅਲ ਜਿਹੜੀ ਵੈਲਿਊ ਬਣਦੀ ਸੀ, ਉਹ ਬਹੁਤ ਜ਼ਿਆਦਾ ਸੀ, ਜਿਹਨੇ ਆਪਾਂ ਬਿਯੋਂਡ ਰੂਲਸ ਆਪਾਂ ਕਰ ਸਕਦੇ ਨੇ, ਮਤਲਬ ਉਸ ਤੋਂ ਬਿਯੋਂਡ ਸੀ, ਕਾਫੀ ਜ਼ਿਆਦਾ ਬਿਯੋਂਡ ਸੀ। ਤੇ ਉਹਦੇ ਵਿੱਚ ਵੀ ਐਗਜ਼ੋਰਬਿਟੈਂਟਲੀ ਹਾਇਰ ਪ੍ਰਾਈਸਿਸ ਲਗਾਏ ਹੋਏ ਸੀ। ਅਸੀਂ ਵੀ ਸਾਇੰਟਿਸਟ ਨੇ, ਇੰਨੇ ਸਾਲਾਂ ਤੋਂ ਕੰਮ ਕਰਦੇ ਹੋਏ ਨੇ ਲੈਬਾਂ 'ਚ।
ਤੁਹਾਨੂੰ ਪਤਾ ਹੀ ਹੁੰਦਾ ਵੀ ਹੈ।
ਸਾਨੂੰ ਪਤਾ ਹੈ ਵੀ ਕਿਹੜੀ ਚੀਜ਼ ਦਾ ਕਿੰਨਾ ਕੁ ਲਗਭਗ ਪ੍ਰਾਈਸ ਹੈ ਤੇ ਐਗਜ਼ੋਰਬਿਟੈਂਟਲੀ ਹਾਇਰ ਪ੍ਰਾਈਸਿਸ ਤੇ ਸੀਗੀ ਚੀਜ਼ਾਂ। ਤੇ ਉਹਦੇ ਰਿਗਾਰਡਿੰਗ ਫਿਰ ਮੈਂ ਉਹਨਾਂ ਨੂੰ ਲਿਖ ਕੇ ਦਿੱਤਾ, ਵਿਰੋਧ ਕੀਤਾ ਵੀ ਮੈਂ ਇਸ ਤੇ ਸਾਈਨ ਨਹੀਂ ਕਰੂੰਗਾ ਗਲਤ ਡਾਕੂਮੈਂਟ ਤੇ। ਕੱਲ ਨੂੰ ਦੇਖੋ ਐਵੇਂ ਹੈ ਕਿ ਇਹਨਾਂ ਨੇ ਤਾਂ ਕਰਕੇ ਲੰਘ ਜਾਣਾ ਹੈ, ਠੀਕ ਹੈ, ਇਹ ਤਾਂ ਐਕਸਟੈਂਸ਼ਨ ਤੇ ਨੇ, ਲੇਕਿਨ ਜਿਹੜੇ ਬੰਦਿਆਂ ਦੇ sign ਹਾਂ, ਜਿਹੜੇ ਬੰਦਿਆਂ ਦੇ ਸਾਈਨ ਹੈ, ਠੀਕ ਹੈ, ਸਾਡਾ ਹਾਲੇ ਕਾਫੀ ਲੰਬਾ ਟੈਨਿਓਰ ਪਿਆ ਉਰੇ, we'll be in big big trouble.
Extension। Signing authority।
ਕੱਲ ਨੂੰ ਆਡਿਟ ਨੂੰ ਅਸੀਂ ਗਲਤ ਕੰਮ ਕਿਉਂ ਕਰੀਏ? ਅਸੀਂ ਕੋਈ ਗਲਤ ਕੰਮ ਕਰਨੀ ਨਹੀਂ ਚਾਹੁੰਦੇ ਤੇ ਅਸੀਂ
ਇਹ ਕਦੋਂ ਦੀ ਗੱਲ ਹੈ ਜਿਹੜਾ ਤੁਸੀਂ?
ਇਹ ਹੁਣੇ ਰੀਸੈਂਟਲੀ ਹਾਰਡਲੀ ਮਹੀਨਾ ਕੁ ਪਹਿਲੇ ਦੀ ਗੱਲ ਹੈ, ਮਹੀਨੇ ਤੋਂ ਵੀ ਮਤਲਬ ਹਾਂ ਲਗਭਗ
ਉਦੋਂ ਤਾਂ ਇਹ ਕੰਟੀਨਿਊ ਚ ਸੀ।
ਹਾਂਜੀ, ਹਾਂ, ਤਾਂ ਹੀ ਉਹ ਐਂਡ ਦੇ ਟਾਈਮ ਦੀ ਗੱਲ ਹੈ, ਕਾਫੀ ਤੇਜ਼ੀ ਕਰਦੇ ਸੀਗੇ ਵੀ ਮੈਂ ਇਹ ਹੋ ਜੇ ਕਲੀਅਰ, ਹਾਂ, ਬਟ ਉਹ ਅਸੀਂ ਅਲਾਉ ਨਹੀਂ ਕੀਤਾ।
ਇਹ ਹੋ ਜੇ clear।
ਮੈਂ ਉਸ ਤੇ ਆਬਜੈਕਸ਼ਨ ਰਿਟਨ ਚ ਦਿੱਤਾ ਹੈ ਵੀ ਨਹੀਂ, ਇਹ ਪਰਚੇਜ਼ ਐਵੇਂ ਕਰਨਾ ਨਹੀਂ ਬਣਦਾ।
ਤੁਹਾਨੂੰ ਇਹ ਲੱਗ ਰਿਹਾ ਕੋਈ ਕੁਝ ਚੱਲ ਰਿਹਾ ਇਹਦੇ ਚ, ਸਮਥਿੰਗ is?
ਬਿਲਕੁਲ ਜੀ, ਬਿਲਕੁਲ ਲੱਗਦਾ ਹੈ, ਮੈਨੂੰ ਲੱਗਦਾ, ਸ਼ੋਰਲੀ ਲੱਗਦਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ।
Thank you, thank you.
ਤਾਂ ਇਹ ਜਿਹੜਾ ਫੋਰੈਂਸਿਕ ਸਾਇੰਸ ਲੈਬ ਦੇ ਜਿਹੜੇ ਤਮਾਮ ਕਲਾਸ 1 ਆਫੀਸਰ ਨੇ, ਤਾਂ ਇਹਨਾਂ ਵੱਲੋਂ ਬੜੇ ਸੰਗੀਨ ਆਰੋਪ ਲਗਾਏ ਗਏ ਨੇ। ਮਹਿਲਾ ਦੇ ਲਈ ਇਸਤੇਮਾਲ ਕੀਤੇ ਗਏ ਸ਼ਬਦ ਜਿਹੜੇ ਕਿ ਆਮ ਤੌਰ ਤੇ ਨਹੀਂ ਹੁੰਦੇ, ਜਾਤੀ ਸੂਚਕ ਸ਼ਬਦ ਇਸਤੇਮਾਲ ਕੀਤੇ ਜਾਣੇ, ਉਸ ਤੇ ਆਬਜੈਕਸ਼ਨ ਕੀਤਾ ਜਾ ਰਿਹਾ ਤੇ ਨਾਲ ਨਾਲ ਪਰਚੇ ਦੀ ਮੰਗ ਕੀਤੀ ਜਾ ਰਹੀ ਹੈ। ਪਰਚਾ ਦਰਜ ਕਰਕੇ ਡਿਊਟੀ ਤੋਂ ਇਹਨਾਂ ਨੂੰ ਫਾਰਗ ਕਰਨ ਦੀ ਵੀ ਗੱਲਬਾਤ ਕਹੀ ਜਾ ਰਹੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Mohali.